ਜਿਹਨੂੰ ਮਨ ਮੰਨ ਲੈਂਦਾ ਹੈ, ਉਹਦੀ ਯਾਦ ਆਪੇ ਆਉਂਦੀ ਹੈ। ਜਿਹਨੂੰ ਮਨ ਨਹੀਂ ਮੰਨਦਾ, ਉਹਦੇ ਵਾਸਤੇ ਯਾਦ ਦੇ ਯਤਨ ਜੁਟਾਣੇ ਪੈਂਦੇ ਨੇ। ਦੇਖੋ, ਪੁੱਤਰ ਨੂੰ ਯਾਦ ਕਰਨ ਵਾਸਤੇ ਵਾਜਾ ਵਜਾਉਣ ਦੀ ਲੋੜ ਹੈ, ਤਬਲਾ ਖੜਕਾਉਣ ਦੀ ਲੋੜ ਹੈ, ਇਹ ਕਥਾ ਕਹਾਣੀਆਂ, ਇਹ ਫਿਲਸਫੇ ਘੋਟਣ ਦੀ ਲੋੜ ਹੈ? ਆਪ ਸਾਰੇ ਸਿਆਣੇ ਬੈਠੇ। ਪਤੀ ਨੂੰ ਯਾਦ ਕਰਨ ਵਾਸਤੇ, ਪਤਨੀ ਨੂੰ ਯਾਦ ਕਰਨ ਵਾਸਤੇ ਕੋਈ ਤੀਰਥਾਂ ਤੇ ਜਾਣ ਦੀ ਲੋੜ ਹੈ, ਕੋਈ ਗ੍ਰੰਥਾਂ ਦੇ ਪਾਠ ਦੀ ਲੋੜ ਹੈ, ਕੋਈ ਕਥਾ ਕੀਰਤਨ ਸੁਣਨਾ ਹੈ, ਕੋਈ ਕਿਸੇ ਕੋਲ ਪ੍ਰੇਰਣਾ ਲੈਣੀ ਹੈ? ਮਨ ਪਤਨੀ ਨੂੰ ਪਤਨੀ ਕਰਕੇ ਮੰਨ ਲੈਂਦਾ ਹੈ, ਪਤੀ ਨੂੰ ਪਤੀ ਕਰਕੇ ਮੰਨ ਲੈਂਦਾ ਹੈ, ਭਰਾ ਨੂੰ ਭਰਾ ਕਰਕੇ ਮੰਨ ਲੈਂਦਾ ਹੈ, ਪੁੱਤਰ ਨੂੰ ਪੁੱਤਰ ਕਰਕੇ ਮੰਨ ਲੈਂਦਾ ਹੈ। ਮਨ ਪਰਮਾਤਮਾ ਨੂੰ ਪਰਮਾਤਮਾ ਕਰਕੇ ਨਹੀਂ ਮੰਨਦਾ। ਜੋ ਮੰਦਰ, ਮਸਜਿਦ, ਗੁਰਦੁਆਰੇ ਨਹੀਂ ਆਉਂਦੇ, ਪਾਠ ਪੂਜਾ ਨਹੀਂ ਕਰਦੇ, ਉਹਨਾਂ ਦਾ ਮਨ ਤੇ ਨਹੀਂ ਮੰਨਦਾ। ਗੁਸਤਾਖੀ ਮਾਫ, ਬਾਰ-ਬਾਰ ਮਾਫ ਕਰਨਾ, ਜੋ ਆਉਂਦੇ ਨੇ ਉਹਨਾਂ ਦਾ ਮਨ ਵੀ ਨਹੀਂ ਮੰਨਦਾ, ਨਹੀਂ ਮੰਨਦਾ। ਇਸ ਚੱਕਰ ਵਿੱਚ ਨਾ ਪੈਣਾ ਵੀ ਜਿਹੜੇ ਗੁਰਦੁਆਰੇ ਜਾ ਰਹੇ ਨੇ ਤੇ ਮਹਾਨ ਨੇ, ਇਹਨਾਂ ਦਾ ਮਨ ਗੁਰੂ ਨੂੰ ਗੁਰੂ ਕਰਕੇ ਮੰਨਦਾ ਹੋਵੇਗਾ। ਗੁਸਤਾਖੀ ਮਾਫ, ਗੁਰੂ ਦੀ ਹਜ਼ੂਰੀ 'ਚ ਮੈਂ ਕਹਿ ਰਿਹਾ, ਨਹੀਂ ਮੰਨਦਾ। ਬਹੁਤ ਵੱਡੀ ਕਮਜ਼ੋਰੀ ਨਾਲ ਕਿ ਕਿਤੇ ਤੁਹਾਡੇ ਦਿਲ ਨਾ ਧੜਕ ਜਾਣ, ਇਸ ਵਾਸਤੇ ਮੈਂ ਘੱਟ ਹੀ ਬਿਆਨ ਕਰਦਾ ਹੁੰਦਾ। ਮਨ ਨਹੀਂ ਮੰਨਦਾ। ਕੀ ਹੋਇਆ ਮੰਦਰ ਦੇ ਚ ਰੋਜ਼ ਪੂਜਾ ਪਾਠ ਕਰ ਰਿਹਾ, ਕੀ ਹੋਇਆ ਗੁਰਦੁਆਰੇ ਜਾ ਕੇ ਕਥਾ ਕੀਰਤਨ ਕਰ ਰਿਹਾ ਤੇ ਸੁਣ ਰਿਹਾ, ਪਾਠ ਕਰ ਰਿਹਾ, ਘਰ ਦੇ ਚ ਜਪ ਕਰ ਰਿਹਾ, ਮਨ ਪ੍ਰਭੂ ਨੂੰ ਪ੍ਰਭੂ ਕਰਕੇ ਨਹੀਂ ਮੰਨਦਾ। ਤੇ ਕੋਈ ਤਰਕ ਕਰੇ ਬੜੀ ਭਾਰੀ, ਮੰਨਦਾ ਹੈ ਤਾਂ ਤੇ ਗੁਰਦੁਆਰੇ ਆਉਂਦੇ, ਸਾਡਾ ਮਨ ਮੰਨਦਾ ਹੈ ਤਾਂ ਹੀ ਤੇ ਕਥਾ ਕੀਰਤਨ ਸੁਣਦੇ। ਮਨ ਗੁਰੂ ਨੂੰ ਮੰਨਦਾ ਹੈ ਤਾਂ ਹੀ ਤੇ ਸਮਾਂ ਕੱਢ ਕੇ, ਵਕਤ ਕੱਢ ਕੇ ਗੁਰਦੁਆਰੇ ਆਉਂਦੇ ਆ, ਮੰਦਰ ਆਉਂਦੇ ਆ, ਨਮਾਜ਼ ਪੜ੍ਹਦੇ ਆ। ਹੁਣ ਕਬੀਰ ਨੇ ਮੰਮੇ ਤੋਂ ਇਹ ਕਹਿ ਦਿੱਤਾ, ਮੰਮਾ ਮਨ ਸਿਉ ਕਾਜ ਹੈ, ਮਨਸਾ ਦੇ ਸਿਧ ਹੋਏ। ਮਨ ਹੀ ਮਨ ਸਿਉ ਕਹੇ ਕਬੀਰਾ, ਮਨਸਾ ਮਿਲਿਆ ਨ ਕੋਏ। ਇਹੋ ਮਨ ਸਕਤੀ, ਇਹੋ ਮਨ ਸੀਓ, ਇਹੋ ਮਨ ਪੰਚ ਤਤ ਕੋ ਜੀਓ। ਪਰ ਮਾਂ ਅੱਖਰ ਦੇ ਆਸਰੇ ਤੇ ਮੰਮੇ ਤੇ ਹੁਣ ਗੁਰੂ ਅਰਜਨ ਦੇਵ ਜੀ ਕੀ ਕਹਿੰਦੇ ਨੇ? ਉਹਨਾਂ ਦੀ ਵੀ 52 ਅੱਖਰੀ ਹੈ, ਸੰਕੇਤਕ ਅਰਥ। ਗਉੜੀ ਮੱਲਾ ਪੰਜਵਾਂ 52 ਅੱਖਰੀ, ਗਉੜੀ ਸ੍ਰੀ ਕਬੀਰ ਜੀ 52 ਅੱਖਰੀ, ਆਸਾ ਮੱਲਾ ਪਹਿਲਾ ਪੱਟੀ ਲਿਖੀ, ਆਸਾ ਮੱਲਾ ਤੀਜਾ ਪੱਟੀ ਲਿਖੀ। ਸਭ ਇੱਕ ਇੱਕ ਅੱਖਰ ਕਿਹੜੀ ਦਿਸ਼ਾ ਦਾ ਸੰਕੇਤ ਕਰਦੇ ਨੇ, ਇਸ਼ਾਰਾ ਕਰਦੇ ਨੇ, ਕਿਸ ਪਾਸੇ ਤੋਰਨਾ ਚਾਹੁੰਦੇ ਨੇ, ਇਹਨਾਂ ਚਾਰ ਬਾਣੀਆਂ ਦੇ ਵਿੱਚ ਹੈ।
52 ਅੱਖਰੀ ਗੁਰੂ ਅਰਜਨ ਦੇਵ ਜੀ, 52 ਅੱਖਰੀ ਭਗਤ ਕਬੀਰ ਜੀ, ਪੱਟੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ, ਪੱਟੀ ਗੁਰੂ ਅਮਰਦਾਸ ਜੀ ਦੀ। ਇੱਕ ਅੱਖਰ ਦੀ ਮੈਂ ਗੱਲ ਕਰਦਾ, ਵਰਨਾ ਊੜੇ ਤੋਂ ਲੈ ਕੇ ਸਾਰੇ ਅੱਖਰ ਕਿਹੜੇ ਪਾਸੇ ਦਾ ਇਸ਼ਾਰਾ ਕਰਦੇ ਨੇ। 52 ਅੱਖਰੀ ਬੜੀ ਗਜ਼ਬ ਦੀ ਬਾਣੀ ਹੈ। ਮੈਨੂੰ ਇਸ ਦੀ ਸੰਪੂਰਨ ਕਥਾ ਕਰਨ ਦਾ ਸਿਰਫ 2-3 ਸ਼ਹਿਰਾਂ 'ਚ ਮੌਕਾ ਮਿਲਿਆ ਉਹਨਾਂ ਦਿਨਾਂ 'ਚ, ਜਦ ਮੈਂ 20-25 ਦਿਨ ਮਹੀਨਾ ਕਿਧਰੇ ਇੱਕ ਇੱਕ ਸ਼ਹਿਰ 'ਚ ਵੀ ਰਹਿ ਜਾਂਦਾ ਹੁੰਦਾ ਸੀ। ਜੰਮੂ ਦੇ 'ਚ ਕੀਤਾ ਮੈਂ, ਲਖਨਊ ਤੇ ਕਾਨਪੁਰ ਵੀ ਕੀਤਾ ਪੂਰੀ। ਉਦੋਂ ਮੈਨੂੰ ਵੀ ਬੜਾ ਆਨੰਦ ਆਇਆ, ਇੱਕ ਇੱਕ ਅੱਖਰ ਕਿਹੜੇ ਕਿਹੜੇ ਪਾਸੇ ਦਾ ਸੰਕੇਤ ਕਰ ਰਹੇ ਨੇ, ਪ੍ਰੇਰਨਾ ਦੇ ਰਹੇ ਨੇ। ਕਬੀਰ ਕਹਿੰਦੇ ਨੇ, ਮੈਂ ਮਨ ਨੂੰ ਮਨਾਉਣ ਦੇ 'ਚ ਲੱਗਿਆ ਹੋਇਆ, ਮਨ ਮੰਨਦਾ ਨਹੀਂ। ਮਨ ਪੁੱਤਰ ਨੂੰ ਪੁੱਤਰ ਕਰਕੇ ਮੰਨ ਲੈਂਦਾ ਹੈ, ਮਨ ਪਰਮਾਤਮਾ ਨੂੰ ਪਰਮਾਤਮਾ ਕਰਕੇ ਨਹੀਂ ਮੰਨਦਾ। ਮਨ ਪਤਨੀ ਨੂੰ ਪਤਨੀ ਕਰਕੇ ਮੰਨ ਲੈਂਦਾ ਹੈ, ਮਨ ਪਰਮਾਤਮਾ ਨੂੰ ਪਰਮਾਤਮਾ ਕਰਕੇ ਨਹੀਂ ਮੰਨਦਾ। ਮਨ ਪਤੀ ਨੂੰ ਪਤੀ ਕਰਕੇ ਮੰਨ ਲੈਂਦਾ ਹੈ, ਮਨ ਈਸ਼ਵਰ ਨੂੰ ਈਸ਼ਵਰ ਕਰਕੇ ਨਹੀਂ ਮੰਨਦਾ। ਇਸ ਵਾਸਤੇ ਪਤਨੀ ਨੂੰ ਯਾਦ ਕਰਨਾ ਹੈ, ਪਤੀ ਨੂੰ ਯਾਦ ਕਰਨਾ ਹੈ, ਪੁੱਤਰ ਨੂੰ ਯਾਦ ਕਰਨਾ ਹੈ, ਕੋਈ ਕਥਾ ਕਹਾਣੀਆਂ ਦੀ ਲੋੜ ਨਹੀਂ, ਕੋਈ ਵਾਜੇ ਵਜਾਉਣ ਦੀ ਲੋੜ ਨਹੀਂ, ਕੋਈ ਤਬਲੇ ਖੜਕਾਉਣ ਦੀ ਲੋੜ ਨਹੀਂ, ਕੋਈ ਫਿਲਸਫਾ ਘੋਟਣ ਦੀ ਲੋੜ ਨਹੀਂ, ਕੋਈ ਦਾਨ ਪੁੰਨ ਕਰਨ ਦੀ ਲੋੜ ਨਹੀਂ, ਕੋਈ ਸੇਵਾ ਕਰਨ ਦੀ ਲੋੜ ਨਹੀਂ। ਪੁੱਤਰ ਦੀ ਯਾਦ ਆਪੇ ਹੀ ਆਉਂਦੀ ਹੈ, ਮਿੱਤਰ ਦੀ ਯਾਦ ਆਪੇ ਹੀ ਆਉਂਦੀ ਹੈ, ਪਤੀ ਦੀ ਯਾਦ ਆਪੇ ਹੀ ਆਉਂਦੀ ਹੈ, ਪਤਨੀ ਦੀ ਯਾਦ ਆਪੇ ਹੀ ਆਉਂਦੀ ਹੈ। ਰਹਿ ਗਈ ਗੱਲ ਪਰਮਾਤਮਾ ਦੀ, ਤੋ ਦੋ ਦੋ ਸੁਖਮਨੀ ਸਾਹਿਬ ਦੇ ਪਾਠ ਕਰੋ, 10-10 ਜਪਜੀ ਸਾਹਿਬ ਦੇ ਪਾਠ ਕਰੋ, ਕੀਰਤਨ ਕਰੋ, ਕੀਰਤਨ ਸੁਣੋ, ਕਥਾ ਕਰੋ, ਕਥਾ ਸੁਣੋ, ਸੇਵਾ ਕਰੋ, ਦਾਨ ਕਰੋ, ਪੁੰਨ ਕਰੋ। ਯਕੀਨ ਜਾਣੋ ਫਿਰ ਵੀ ਪਰਮਾਤਮਾ ਦੀ ਯਾਦ ਨਹੀਂ ਆਉਂਦੀ, ਨਹੀਂ ਆਉਂਦੀ। ਇਸ ਸਭ ਕੁਝ ਦੇ ਕਰਦਿਆਂ ਵੀ ਯਾਦ ਨਹੀਂ ਆਉਂਦੀ। ਇਕਾਗਰਤਾ ਬਖਸ਼ਣੀ। ਇਸ ਤੋਂ ਗੱਲ ਸਪਸ਼ਟ ਹੋਈ, ਮਨ ਨੇ ਪਰਮਾਤਮਾ ਨੂੰ ਪਰਮਾਤਮਾ ਕਰਕੇ ਨਹੀਂ ਮੰਨਿਆ। ਹੁਣ ਕੋਈ ਤਰਕ ਖੜੀ ਕਰੇ, ਸਾਡਾ ਮਨ ਤੇ ਮੰਨਿਆ, ਅਸੀਂ ਗੁਰਦੁਆਰੇ ਆਏ ਹਾਂ, ਪਾਠ ਕਰਦੇ ਹਾਂ, ਦਾਨ ਪੁੰਨ ਕਰਦੇ ਹਾਂ, ਸੇਵਾ ਕਰਦੇ ਹਾਂ, ਇਹ ਕਿਸ ਤਰ੍ਹਾਂ ਹੋ ਸਕਦਾ ਸਾਡੇ ਮਨ ਨੇ ਪਰਮਾਤਮਾ ਨੂੰ ਪਰਮਾਤਮਾ ਕਰਕੇ ਨਹੀਂ ਮੰਨਿਆ? ਹੁਣ ਗੁਰੂ ਅਰਜਨ ਦੇਵ ਜੀ ਦੱਸਦੇ ਨੇ, ਉਹ ਵੀ ਮੰਮੇ ਅੱਖਰ ਤੋਂ ਦੱਸਦੇ ਨੇ। ਮਨ ਨੇ ਪਰਮਾਤਮਾ ਨੂੰ ਮੰਨਿਆ ਨਹੀਂ, ਮਨ ਪਰਮਾਤਮਾ ਕੋਲ ਮੰਗਦਾ ਹੈ।
ਮਨ ਨੇ ਗੁਰੂ ਨੂੰ ਗੁਰੂ ਕਰਕੇ ਮੰਨਿਆ ਨਹੀਂ। ਮਨ ਗੁਰੂ ਕੋਲ ਮੰਗਦਾ ਹੈ, ਮੰਗ ਨਾਲ ਜੁੜਿਆ ਹੋਇਆ ਹੈ, ਗੁਰੂ ਨਾਲ ਨਹੀਂ। ਮੰਗ ਨਾਲ ਜੁੜਿਆ ਹੋਇਆ ਹੈ, ਪ੍ਰਭੂ ਨਾਲ ਨਹੀਂ। ਇਹਦਾ ਦਾਤੇ ਨਾਲ ਕੋਈ ਮਤਲਬ ਨਹੀਂ, ਦਾਤ ਨਾਲ। ਹੁਣ ਸ਼ਬਦ ਸੁਣਨਾ, ਮੰਮਾ ਮੰਗਨ ਹਾਰ ਇਆਨਾ, ਬੜਾ ਇਆਣਾ ਮੰਗ ਰੱਖ ਰਿਹਾ ਪ੍ਰਮਾਤਮਾ ਦੇ ਅੱਗੋਂ। ਇਆਣਾ ਕਿਉਂ ਕਹਿ ਦਿੱਤਾ ਹੈ? ਇਹਦਾ ਮਤਲਬ ਪ੍ਰਮਾਤਮਾ ਇਤਨਾ ਵੀ ਸਿਆਣਾ ਨਹੀਂ, ਮੇਰੀ ਲੋੜ ਕੀ ਹੈ? ਪਰਮਾਤਮਾ ਪਾਤਰਤਾ ਦੇ ਮੁਤਾਬਕ ਦਿੰਦਾ ਹੈ। ਭਾਂਡਾ ਕੈਸਾ ਹੈ? ਜਿਸ ਤਰ੍ਹਾਂ ਭਾਂਡਾ ਕੌਲੀ ਹੈ, ਇੱਕ ਕੋਲ ਲੋਟਾ ਹੈ, ਇੱਕ ਕੋਲ ਬਹੁਤ ਵੱਡਾ ਪਤੀਲਾ ਹੈ, ਇੱਕ ਕੋਲ ਬਹੁਤ ਵੱਡਾ ਡੋਲ ਹੈ, ਪਰ ਜਿਸ ਤਰ੍ਹਾਂ ਦਾ ਭਾਂਡਾ ਦੇਖਦਾ ਪਾ ਦਿੰਦਾ। ਹੁਣ ਜਿਸ ਨੂੰ ਡੋਲ ਭਰ ਕੇ ਦੇ ਦਿੱਤਾ ਹੈ ਤੇ ਜਿਹਦੀ ਕੌਲੀ ਛੋਟੀ ਜਿਹੀਆਂ ਕੌਲੀ, ਉਹ ਰੋਂਦਾ ਪਿੱਟਦਾ ਰਹੇ ਹੈ, ਪਰਮਾਤਮਾ ਬੜੀ ਬੇਇਨਸਾਫੀ ਕਰਦਾ, ਬੜੀ ਬੇਇਨਸਾਫੀ ਕਰਦਾ ਹੈ। ਪਰਮਾਤਮਾ ਬੇਇਨਸਾਫੀ ਬਿਲਕੁਲ ਨਹੀਂ ਕਰਦਾ, ਪਰਮਾਤਮਾ ਪਾਤਰਤਾ ਵੇਖਦਾ ਹੈ। ਪਿਤਾ ਦੋ ਬੱਚਿਆਂ ਲਈ ਬਾਜ਼ਾਰੋਂ ਸਿਲੇ ਸਿਲਾਏ ਕੱਪੜੇ ਲੈ ਕੇ ਆਇਆ, ਰੈਡੀਮੇਡ ਸੂਟ। ਇੱਕ ਬੱਚਾ 5 ਸਾਲ ਦਾ ਹੈ, ਇੱਕ ਬੱਚਾ 20 ਸਾਲ ਦਾ ਹੈ। ਦੋਹਾਂ ਲਈ ਲਿਆਇਆ, ਇੱਕੋ ਰੰਗ, ਇੱਕੋ ਹੀ ਕੱਪੜਾ ਔਰ ਇੱਕੋ ਤਰ੍ਹਾਂ ਦੀ ਸਿਲਾਈ। ਪਿਓ ਬੜਾ ਖੁਸ਼ ਹੈ, ਬੱਚਿਆਂ ਲਈ ਲੈ ਜਾ ਰਿਹਾ, ਦੋਵੇਂ ਬੱਚੇ ਬੜੇ ਖੁਸ਼ ਹੋਣਗੇ। ਵੱਡੇ ਨੂੰ ਦਿੱਤਾ, ਉਹਨੇ ਪਾ ਲਿਆ ਤੇ ਖੁਸ਼ ਹੋਇਆ। ਛੋਟੇ ਨੂੰ ਦਿੱਤਾ, ਉਹਨੇ ਚੁੱਕ ਕੇ ਪਰੇ ਮਾਰਿਆ। ਤੇ ਪਿਓ ਸੀਸ ਤੇ ਹੱਥ ਰੱਖ ਕੇ ਕਹਿੰਦਾ, ਬੇਟਾ ਇਹ ਸੂਟ ਚੰਗਾ ਨਹੀਂ, ਮੈਂ ਤੇ ਉਹੀ ਲਿਆਂਦਾ ਜੋ ਤੇਰੇ ਵੱਡੇ ਭਰਾ ਲਈ ਲਿਆਂਦਾ, ਉਹੀ ਰੰਗ, ਉਹੀ ਕੱਪੜਾ, ਉਹੀ ਸਿਲਾਈ। ਕਹਿੰਦਾ ਉਹਦੇ ਲਈ ਵੱਡਾ ਸੂਟ ਲਿਆਂਦਾ, ਮੇਰੇ ਲਈ ਛੋਟਾ। ਇਹ ਤੇ ਵਿਤਕਰਾ ਹੈ, ਇਹ ਤੇ ਵਿਤਕਰਾ ਹੈ, ਮੈਨੂੰ ਨਹੀਂ ਚਾਹੀਦਾ। ਉਹਦੇ ਵਾਸਤੇ ਵੱਡਾ ਲਿਆਂਦਾ ਹੈ, ਮੈਨੂੰ ਵੀ ਵੱਡਾ ਸੂਟ ਚਾਹੀਦਾ। ਹੁਣ ਕੌਣ ਦੱਸੇ, ਅਗਰ ਵੱਡਾ ਸੂਟ ਤੈਨੂੰ ਦੇ ਦਿੱਤਾ, ਪਾਏਗਾ ਤੇ ਉਸੇ 'ਚ ਛੁਪ ਕੇ ਰਹਿ ਜਾਏਗਾ, ਦਿਸੇਗਾ ਹੀ ਨਹੀਂ।
ਪ੍ਰਮਾਤਮਾ ਪਾਤਰਤਾ ਦੇਖਦਾ ਹੈ, ਦੇਖਦਾ ਹੈ ਕਿਹੜੀ ਚੀਜ਼ ਸੰਭਾਲ ਸਕਦਾ ਹੈ। ਉਹਦਾ ਦੇਣਾ ਅਥਾਹ ਹੈ, ਮਨੁੱਖ ਦੀ ਪਾਤਰਤਾ ਅਥਾਹ ਨਹੀਂ। ਉਹਦਾ ਦੇਣਾ ਬਹੁਤ ਬਹੁਤ ਹੈ, ਮਨੁੱਖ ਦਾ ਭਾਂਡਾ ਬਹੁਤ ਛੋਟਾ ਹੈ, ਬਹੁਤ ਛੋਟਾ ਹੈ, ਬਹੁਤ ਛੋਟਾ ਹੈ। ਬੇਪਰਵਾਹੀਆਂ ਨਾਲ ਉਹ ਬਾਰਿਸ਼ ਕਰਦਾ ਹੈ, ਇਤਨੀ ਬਾਰਿਸ਼ ਕਰਦਾ ਹੈ, ਲੋੜ ਤੋਂ ਜ਼ਿਆਦਾ ਕਰਦਾ ਹੈ। ਔਰ ਇਸ ਨੂੰ ਮਹਾਰਾਜ ਕਹਿੰਦੇ ਨੇ, ਸਭ ਕਿਛ ਬਹੁਤੋ ਬਹੁਤ ਉਪਾਇਆ। ਗੁਰੂ ਅਰਜਨ ਦੇਵ ਜੀ, ਰਹਿਣ ਨੂੰ ਜਿਤਨੀ ਜ਼ਮੀਨ ਚਾਹੀਦੀ ਹੈ, ਅਨੰਤ ਗੁਣਾ ਜ਼ਿਆਦਾ ਹੈ। ਭਾਰਤ ਨਾਲੋਂ ਗਾਲਬਨ 8 ਗੁਣਾ ਵੱਡਾ ਆਸਟ੍ਰੇਲੀਆ, ਕੁੱਲ ਆਬਾਦੀ 3 ਕਰੋੜ, ਸਾਰਾ ਖਾਲੀ ਪਿਆ। ਭਾਰਤ ਨਾਲੋਂ 5 ਗੁਣਾ ਵੱਡਾ ਕੈਨੇਡਾ, ਆਬਾਦੀ ਕੁੱਲ 3.5, 4 ਕਰੋੜ ਕਹਿੰਦੇ ਪਏ ਨੇ, ਸਭ ਖਾਲੀ ਪਿਆ। ਰਹਿਣ ਨੂੰ ਜਿਤਨੀ ਧਰਤੀ ਚਾਹੀਦੀ ਏ, ਕਈ ਗੁਣਾ ਜ਼ਿਆਦਾ। ਪੀਣ ਨੂੰ ਜਿਤਨਾ ਪਾਣੀ ਚਾਹੀਦਾ ਹੈ, ਅਨੰਤ ਗੁਣਾ ਜ਼ਿਆਦਾ। ਜੀਣ ਨੂੰ ਜਿਤਨਾ ਆਕਸੀਜਨ ਚਾਹੀਦਾ ਹੈ, ਅਨੰਤ ਗੁਣਾ ਜ਼ਿਆਦਾ ਹੈ। ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ ਹੈ। ਸਭ ਕੁਝ ਬਹੁਤੋ ਬਹੁਤ ਉਪਾਇਆ, ਪਰ ਪ੍ਰਾਪਤ ਉਤਨਾ ਹੀ ਆਉਂਦਾ ਜਿਤਨੀ ਪਾਤਰਤਾ, ਜਿਤਨਾ ਭਾਂਡਾ, ਪ੍ਰਾਪਤ ਉਤਨਾ ਹੀ ਹੁੰਦਾ ਹੈ। ਉਂਝ ਉਸ ਦੀ ਉਪਜ ਦੇ 'ਚ, ਉਸ ਦੇ ਦੇਣ ਦੇ 'ਚ ਕਮੀ ਨਹੀਂ ਹੈ। ਕਮੀ ਦਿਸ ਪੈਂਦੀ, ਉਹਨੇ ਮੈਨੂੰ ਛੋਟਾ ਸੂਟ ਦਿੱਤਾ ਹੈ, ਐਸ ਵੱਡੇ ਨੂੰ ਵੱਡਾ ਸੂਟ ਦੇ ਦਿੱਤਾ। ਹੁਣ ਕੀ ਕੀਤਾ ਜਾਏ, ਮੈਂ ਛੋਟਾ ਤਾਂ ਛੋਟਾ ਦਿੱਤਾ, ਮੇਰਾ ਭਾਂਡਾ ਛੋਟਾ ਹੈ। ਮਨੁੱਖ ਇਸ ਨੂੰ ਨਹੀਂ ਦੇਖਦਾ। ਮਨੁੱਖ ਦੇਣ ਦੇ ਉੱਤੇ ਨਿਗਾਹ ਰੱਖਦਾ ਹੈ, ਥੋੜੀ ਹੈ। ਮਨੁੱਖ ਭਾਂਡਾ ਨਹੀਂ ਦੇਖਦਾ, ਭਾਂਡਾ ਛੋਟਾ ਹੈ, ਮੇਰੀ ਪ੍ਰਾਲਬਧ ਛੋਟੀ ਹੈ, ਮੇਰਾ ਭਾਂਡਾ ਛੋਟਾ ਹੈ। ਹਾਂ, ਅਗਰ ਮਨੁੱਖ ਆਪਣਾ ਭਾਂਡਾ ਵੱਡਾ ਕਰਦਾ ਜਾਏ, ਭਰਦਾ ਜਾਏਗਾ, ਕਿਉਂਕਿ ਉਹਦੀ ਰਹਿਮਤ ਦੀ ਬਾਰਿਸ਼ ਹਰ ਵਕਤ ਹੋ ਰਹੀ ਹੈ। ਇਹ ਨਹੀਂ ਕਦੀ ਕਿਰਪਾ ਕਰਦਾ ਹੈ ਤੇ ਕਦੀ ਕਿਰਪਾ ਨਹੀਂ ਕਰਦਾ। ਸਤਿਗੁਰ ਸਦਾ ਦਇਆਲ ਹੈ ਭਾਈ, ਉਹਦੀ ਦਇਆ ਹਰ ਵਕਤ ਹੈ। ਉਹ ਹਰ ਵਕਤ ਦੇ ਰਿਹਾ, ਹਰ ਵਕਤ ਦੇ ਰਿਹਾ। ਮੈਨੂੰ ਕੁਝ ਨਹੀਂ ਮਿਲਿਆ, ਮੇਰਾ ਭਾਂਡਾ ਪੁੱਠਾ ਹੋਵੇਗਾ ਜਾਂ ਮੇਰਾ ਭਾਂਡਾ ਛੋਟਾ ਹੋਵੇਗਾ, ਇੰਨੀ ਗੱਲ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਮਨੁੱਖ ਮੰਨਦਾ ਨਹੀਂ ਹੈ, ਮੰਗਦਾ ਹੈ।
ਤੋ ਮੰਮਾ ਮੰਗਨਹਾਰ ਇਆਣਾ, ਪ੍ਰਮਾਤਮਾ ਕੋਲ ਮੰਗਣ ਵਾਲਾ ਇਆਣਾ ਹੈ। ਇਆਣੇ ਮਨੁੱਖ ਨਮਾਜ਼ ਪੜ੍ਹਦੇ ਨੇ, ਇਆਣੇ ਮਨੁੱਖ ਪੂਜਾ ਪਾਠ ਕਰਦੇ ਨੇ, ਇਆਣੇ ਮਨੁੱਖ ਮੰਦਰ, ਮਸਜਿਦ, ਗੁਰਦੁਆਰੇ ਜਾਂਦੇ ਨੇ, ਕਾਮਨਾਵਾਂ ਲੈ ਆਉਂਦੀਆਂ ਨੇ, ਮੰਗਾਂ ਲੈ ਆਉਂਦੀਆਂ ਨੇ। ਗੁਰੂ ਕਰਕੇ ਕੋਈ ਗੁਰਦੁਆਰੇ ਨਹੀਂ ਆਉਂਦਾ, ਆਪਣੀ ਮੰਗ ਕਰਕੇ ਆਉਂਦਾ।